ਸਤਿ ਸ਼੍ਰੀ ਅਕਾਲ ਜੀ, ਪੰਜਾਬ News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਦਿੱਲੀ 'ਚ ਕਿਸਾਨਾਂ ਦੀ ਕਨਵੈਨਸ਼ਨ ਹੋਈ ਮੁਕੰਮਲ, 15 ਅਗਸਤ ਨੂੰ ਦੇਸ਼ ਭਰ ਦੇ ਵਿੱਚ ਕਰਨਗੇ Tractor March. Amritpal Singh ਦੇ ਨਾਲ ਮਿਲ ਕੇ ਸਰਬਜੀਤ ਖਾਲਸਾ ਬਣਾਉਣਗੇ ਨਵੀਂ ਪਾਰਟੀ, ਸ਼੍ਰੋਮਣੀ ਅਕਾਲੀ ਦਲ ਦੇ ਮੰਤਰੀਆਂ ਨੇ ਦਿੱਤੀ ਹਮਾਇਤ। Amritpal Singh ਦੀਆਂ ਵਧੀਆਂ ਮੁਸ਼ਕਲਾਂ, ਆਜ਼ਾਦ ਉਮੀਦਵਾਰ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਦਿੱਤੀ ਗਈ ਸ਼ਿਕਾਇਤ। ਆਰਟੀਆਈ ਦੇ ਉੱਤੇ Congress ਨੂੰ ਮਿਲਿਆ ਜਵਾਬ, ਮੌੜ ਮੰਡੀ ਦੇ ਵਿੱਚ ਵਿਕਾਸ ਕ੍ਰਾਂਤੀ ਰੈਲੀ ਲਈ 4 ਕਰੋੜ 16 ਲੱਖ ਦਾ ਕੀਤਾ ਗਿਆ ਸੀ ਖਰਚਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਅੱਜ ਕਨਵੈਨਸ਼ਨ ਕਰਨ ਵਾਸਤੇ ਕਿਸਾਨ ਦਿੱਲੀ ਪਹੁੰਚੇ ਹੋਏ ਸਨ। ਇਸ ਕਨਵੈਨਸ਼ਨ ਦੇ ਵਿੱਚ ਖੇਤੀਬਾੜੀ ਮਾਹਰਾਂ ਨੂੰ ਵੀ ਸੱਦਾ ਦਿੱਤਾ ਗਿਆ ਸੀ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਤੋਂ ਇਲਾਵਾ ਹੋਰ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਇਸ ਕਨਵੈਨਸ਼ਨ ਦੇ ਵਿੱਚ ਹਿੱਸਾ ਲੈਣ ਵਾਸਤੇ ਦਿੱਲੀ ਪਹੁੰਚੇ ਹੋਏ ਸਨ। ਇੱਥੇ ਹੀ ਕਿਸਾਨਾਂ ਨੇ ਐਲਾਨ ਕੀਤਾ ਕਿ 15 ਅਗਸਤ ਨੂੰ ਦੇਸ਼ ਭਰ ਦੇ ਵਿੱਚ ਕਿਸਾਨ ਇੱਕ Tractor March ਕੱਢਣਗੇ। ਅੱਜ ਦਿੱਲੀ ਵਿੱਚ ਕਿਸਾਨਾਂ ਵੱਲੋਂ ਕਨਵੈਨਸ਼ਨ ਕੀਤੀ ਗਈ, ਜਿੱਥੇ ਵੱਡੇ ਵੱਡੇ ਮਾਹਰ ਐਮਐਸਪੀ ਉੱਤੇ ਚਰਚਾ ਕਰਨ ਵਾਸਤੇ ਪਹੁੰਚੇ ਹੋਏ ਸਨ। ਇੱਥੇ ਹੀ ਕਿਸਾਨਾਂ ਨੇ ਐਲਾਨ ਕੀਤਾ ਕਿ 15 ਅਗਸਤ ਨੂੰ ਦੇਸ਼ ਭਰ ਦੇ ਵਿੱਚ ਇੱਕ Tractor March ਕੱਢਿਆ ਜਾਵੇਗਾ। ਕਿਸਾਨ ਆਗੂ ਮਨਜੀਤ ਸਿੰਘ ਰਾਏ ਨੇ ਇਸ ਦੀ ਸਾਰੀ ਜਾਣਕਾਰੀ ਸਾਂਝੀ ਕੀਤੀ।
ਦੇਖੋ, ਕਨਵੈਨਸ਼ਨ ਜਿਹੜੀ ਇੱਕ ਤਾਂ ਐਮਐਸਪੀ ਤੇ ਸੀ ਤੇ ਐਕਸਪਰਟ ਜਿਹੜੇ ਆ ਉਹ ਅੱਜ ਬੁਲਾਏ ਗਏ ਸੀ ਭਈ ਐਮਐਸਪੀ ਜਿਹੜੀ ਸਰਕਾਰ ਕਹਿੰਦੀ ਹੈ ਐਮਐਸਪੀ ਸਾਨੂੰ ਦੇਣੀ ਔਖੀ ਹੈ ਜਾਂ ਐਮਐਸਪੀ ਤੇ ਕਿੰਨਾ ਖਰਚਾ ਆਉਣਾ ਹੈ, ਉਹਦੇ ਬਾਰੇ ਸੀਗਾ ਮਸਲਾ ਜੀ।
ਜੀ,
ਤੇ ਉੱਥੇ ਸਾਰੇ ਬੁਲਾਰੇ ਬੋਲੇ ਨੇ। ਸੈਕਿੰਡ, 15 ਅਗਸਤ ਨੂੰ ਜਿਹੜਾ Tractor March ਕਰਨਾ ਹੈ
ਜੀ,
ਤੇ ਉਹਦੇ ਬਾਰੇ ਫੈਸਲਾ ਲਿਆ ਗਿਆ ਜੀ।
ਜੀ।
ਤੇ ਹਰਿਆਣੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਅਗਸਤ ਮਹੀਨੇ ਵਿੱਚ 15 ਤੋਂ ਬਾਅਦ ਉੱਥੇ ਮਹਾਪੰਚਾਇਤਾਂ ਕੀਤੀਆਂ ਜਾਣਗੀਆਂ ਸੋ ਉਹਦੇ ਬਾਰੇ ਫੈਸਲੇ ਕੁਛ ਹੋਏ ਨੇ ਸੋ ਇਹੀ ਸੀ ਜੀ, ਜ਼ਿਆਦਾ ਤਾਂ ਇਸ ਗੱਲ ਤੇ ਸੀ ਕਨਵੈਨਸ਼ਨ ਕਿ ਜਿਹੜੀ ਐਮਐਸਪੀ ਹੈ ਉਹਦੇ ਤੇ ਸੀ ਟਾਰਗੇਟ ਸਾਰਾ, ਭਈ ਐਕਸਪਰਟਾਂ ਤੋਂ ਰਾਏ ਲੈਣੀ ਸੀ ਵੀ ਜਿਹੜੀ ਅਸੀਂ ਕਹਿੰਦੇ ਆ ਪ੍ਰਾਈਵੇਟ ਬਿੱਲ ਜਿਹੜਾ ਲਿਆਇਆ ਜਾਵੇ ਉਹਦੇ ਤੇ ਇਹਨਾਂ ਦਾ ਕੀ ਕਹਿਣਾ ਹੈਗਾ ਜਿਹੜੇ ਐਕਸਪਰਟ ਨੇ, ਸੋ ਜ਼ਿਆਦਾ ਇਹ ਤੇ ਸੀ।
ਜੀ। ਜੀ। ਜੀ, ਜੀ,
ਹਾਂਜੀ, ਬਿਲਕੁਲ ਉਹ ਕਹਿੰਦੇ ਨੇ ਵੀ ਇਹ ਕੋਈ ਵੱਡੀ ਗੱਲ ਨਹੀਂ, ਸਰਕਾਰ ਜਿਹੜਾ ਬਣਾਈ ਗੱਲ ਗਈ ਆ ਕਿ ਬਹੁਤ ਵੱਡੇ ਫੰਡ ਦੀ ਲੋੜ ਹੈ ਜਾਂ ਤੇ ਫੰਡ ਕਿੱਥੋਂ ਆਏਗਾ ਉਹਦੇ ਤੇ ਚਰਚਾ ਜ਼ਿਆਦਾ ਹੋਈ ਆ।
ਜੀ, ਜੀ,
ਉਹਨਾਂ ਨੇ ਕਿਹਾ ਵੀ ਸਰਕਾਰ ਲਈ ਬਹੁਤ ਜੇ ਵੱਡੀ ਗੱਲ ਨਹੀਂ ਹੈਗੀ ਵੀ ਜੇ ਸਰਕਾਰ ਨੇ ਐਮਐਸਪੀ ਦੇ ਖੁਦ ਵੀ ਖਰੀਦ ਕਰਨੀ ਹੋਵੇ
ਜੀ
ਜੀ,
ਉਹਦੇ ਵਾਸਤੇ ਫੰਡ ਅਰੇਂਜ ਕਰਨਾ ਹੋਵੇ ਔਰ ਸੈਕੰਡ ਜੇ ਸਰਕਾਰ ਨੇ ਇਹਦੇ ਤੇ ਕੋਈ ਕਾਨੂੰਨ ਬਣਾਉਣਾ ਹੋਵੇ ਤੇ ਇਹ ਮੁਸ਼ਕਲ ਨਹੀਂ, ਸਰਕਾਰ ਦੀ ਮਨਸ਼ਾ ਸਾਫ਼ ਚਾਹੀਦੀ ਹੈ।
ਜੀ, ਜੀ,
ਹਾਈ ਕੋਰਟ ਦੇ ਆਰਡਰਾਂ ਤੋਂ ਬਾਅਦ ਵੀ ਜਿਹੜੀ ਹਰਿਆਣਾ ਸਰਕਾਰ ਹੈ ਉਹ ਸੁਪਰੀਮ ਕੋਰਟ ਚਲੀ ਗਈ। ਹਰਿਆਣਾ ਸਰਕਾਰ ਬੰਦ ਕਰਕੇ ਬੈਠੀ ਹੈ ਸੜਕ, ਜਦ ਕਿ ਹਾਈ ਕੋਰਟ ਮਾਨਯੋਗ ਸਾਡੀ ਸਰਵਉੱਚ ਅਦਾਲਤ ਹੈ ਪੰਜਾਬ ਐਂਡ ਹਰਿਆਣਾ ਦੀ ਉਹਨਾਂ ਨੇ ਕਿਹਾ ਵੀ ਇਹ ਸੜਕ ਨੂੰ ਖੋਲੋ 7 ਦਿਨਾਂ ਦੇ ਵਿੱਚ ਵਿੱਚ।
ਜੀ,
10 ਤਰੀਕ ਦੇ ਆਰਡਰ ਸੀ, 17 ਨੂੰ ਖੋਲਣਾ ਸੀ ਪਰ ਉਸ ਤੋਂ ਪਹਿਲਾਂ ਹੀ ਸੁਪਰੀਮ ਕੋਰਟ ਚਲੇ ਜਾਣਾ ਇਹਦਾ ਮਤਲਬ ਮਨਸ਼ਾ ਜਿਹੜੀ ਆ ਉਹ ਹਰਿਆਣਾ ਸਰਕਾਰ ਦੀ ਪੰਜਾਬ ਨੂੰ ਆਰਥਿਕ ਸੱਟ ਮਾਰਦੀ ਹੈ।
ਜੀ, ਜੀ,
ਪੰਜਾਬ ਦੇ ਮੁੱਖ ਮੰਤਰੀ ਇਹ ਤੇ ਚੁੱਪੀ ਸਾਧ ਕੇ ਬੈਠੇ ਨੇ। ਸਾਨੂੰ ਤਾਂ ਇਸ ਗੱਲ ਦੀ ਹੈਰਾਨਗੀ ਹੈ ਪੰਜਾਬ ਦਾ ਮੁੱਖ ਮੰਤਰੀ ਕਿਉਂ ਨਹੀਂ ਰੌਲਾ ਪਾਉਂਦਾ ਵੀ ਇਹ ਹਾਈਵੇ ਕਿਉਂ ਬੰਦ ਕੀਤਾ ਹੋਇਆ, ਹਾਈਵੇ ਖੋਲ੍ਹਿਆ ਜਾਵੇ ਜਿਹਦੇ ਨਾਲ ਪੰਜਾਬ ਨੂੰ ਆਰਥਿਕ ਸੱਟ ਵੱਜ ਰਹੀ ਹੈ।
ਜੀ, ਜੀ,
ਸਾਡਾ ਵਪਾਰੀ ਵਰਗ ਸਾਰਾ ਪਰੇਸ਼ਾਨ ਹੈ, ਕਾਰੋਬਾਰੀ ਪਰੇਸ਼ਾਨ ਨੇ। ਜੋ ਇਹ ਵੱਡੀ ਸੱਟ ਪੰਜਾਬ ਨੂੰ ਜਿਹੜੀ ਆਰਥਿਕ ਤੌਰ ਤੇ ਲੱਗ ਰਹੀ ਆ, ਇਹ ਤਾਂ ਪੰਜਾਬ ਸਰਕਾਰ ਚੁੱਪੀ ਸਾਧ ਕੇ ਬੈਠੀ ਹੈ। ਅਸੀਂ ਤਾਂ ਬਥੇਰਾ ਕਹਿੰਦੇ ਆ ਵੀ ਇਹਨੂੰ ਖੋਲ੍ਹਿਆ ਜਾਵੇ, ਸਾਡੇ ਕਿਸੇ ਵਪਾਰੀ ਭਰਾ ਨੂੰ ਤੰਗੀ ਨਾ ਹੋਵੇ, ਕਾਰੋਬਾਰੀ ਵੱਡੇ ਨੂੰ ਨਾ ਕੋਈ ਤੰਗੀ ਹੋਵੇ, ਦਿੱਲੀ ਜਾਣ ਵਾਲੇ ਆਉਣ ਜਾਣ ਵਾਲੇ ਲੋਕਾਂ ਨੂੰ ਤੰਗੀ ਹੋਵੇ। ਪਰ ਮੈਂ ਸਮਝਦਾ ਵੀ ਜਿਹੜਾ ਪੰਜਾਬ ਸਰਕਾਰ ਚੁੱਪੀ ਸਾਧ ਕੇ ਬੈਠੀ ਆ ਉਹ ਵੀ ਸ਼ੱਕ ਦੇ ਘੇਰੇ 'ਚ ਆ ਜੀ।
ਜ਼ਿਕਰ ਖਾਸ ਹੈ ਕਿ ਕਿਸਾਨ ਸ਼ੰਭੂ ਬਾਰਡਰ ਖੋਲ੍ਹੇ ਜਾਣ ਦਾ ਵੀ ਇੰਤਜ਼ਾਰ ਕਰ ਰਹੇ ਨੇ ਤਾਂ ਜੋ ਉਹ ਦਿੱਲੀ ਵੱਲ ਕੂਚ ਕਰ ਸਕਣ, ਪਰ ਇਸ ਉੱਤੇ ਹਜੇ ਸੁਪਰੀਮ ਕੋਰਟ ਦਾ ਫੈਸਲਾ ਆਉਣਾ ਬਾਕੀ ਹੈ। ਐਮਪੀ ਸਰਬਜੀਤ ਖਾਲਸਾ ਨੇ ਨਵੀਂ ਪਾਰਟੀ ਬਣਾਉਣ ਦਾ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਸਰਬਜੀਤ ਖਾਲਸਾ ਦਾ ਕਹਿਣਾ ਹੈ ਕਿ Amritpal Singh ਦੇ ਨਾਲ ਮਿਲ ਕੇ ਉਹ ਨਵੀਂ ਪਾਰਟੀ ਦਾ ਗਠਨ ਕਰਨਗੇ। Amritpal Singh ਜਦੋਂ ਜੇਲ੍ਹ ਚੋਂ ਬਾਹਰ ਆ ਜਾਣਗੇ ਜਾਂ ਫਿਰ ਜੇ ਉਹ ਜੇਲ੍ਹ ਦੇ ਵਿੱਚ ਰਹਿੰਦਿਆਂ ਹੋਇਆਂ ਹੀ ਸਰਬਜੀਤ ਖਾਲਸਾ ਨੂੰ ਹੁਕਮ ਦੇਣਗੇ ਤਾਂ ਖਾਲਸਾ ਜ਼ਰੂਰ ਇੱਕ ਨਵੀਂ ਪਾਰਟੀ ਬਣਾਉਣਗੇ ਤੇ ਉਸ ਦੀ ਅਗਵਾਈ ਵੀ ਕਰਨਗੇ। ਮੋਗੇ ਵਿਖੇ ਪਿੰਡ ਰੋਡੇ 'ਚ ਭਿੰਡਰਾਂਵਾਲੇ ਦੇ ਭਰਾ ਦੀ ਅੰਤਿਮ ਅਰਦਾਸ ਦਾ ਸਮਾਗਮ ਚੱਲ ਰਿਹਾ ਸੀ। ਇਸੇ ਸਮਾਗਮ ਦੇ ਵਿੱਚ ਹੀ ਸਰਬਜੀਤ ਖਾਲਸਾ ਨੇ ਇਹ ਐਲਾਨ ਕਰ ਦਿੱਤਾ ਕਿ ਉਹ ਅੰਮ੍ਰਿਤਪਾਲ ਦੇ ਨਾਲ ਮਿਲ ਕੇ ਨਵੀਂ ਪਾਰਟੀ ਬਣਾਉਣਗੇ। ਉਹਨਾਂ ਕਿਹਾ ਹੈ ਕਿ ਜਦੋਂ ਅੰਮ੍ਰਿਤਪਾਲ ਜੇਲ੍ਹ ਵਿੱਚੋਂ ਬਾਹਰ ਆ ਜਾਣਗੇ ਤਾਂ ਫਿਰ ਉਹਨਾਂ ਦੀਆਂ ਹਦਾਇਤਾਂ ਦੇ ਉੱਤੇ ਇੱਕ ਨਵੀਂ ਪਾਰਟੀ ਦਾ ਗਠਨ ਕੀਤਾ ਜਾਵੇਗਾ। ਨਾਲ ਹੀ ਸਰਬਜੀਤ ਖਾਲਸਾ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਸਾਬਕਾ ਮੰਤਰੀ ਜੋ ਸਾਫ਼ ਅਕਸ ਵਾਲੇ ਨੇ, ਉਹ ਵੀ ਇਹਨਾਂ ਦੀ ਨਵੀਂ ਪਾਰਟੀ ਦੀ ਹਮਾਇਤ ਜ਼ਰੂਰ ਕਰਨਗੇ। ਇਸ ਦੇ ਨਾਲ ਹੀ ਐਸਜੀਪੀਸੀ ਦੀਆਂ ਚੋਣਾਂ ਵਾਸਤੇ ਲੋਕਾਂ ਨੂੰ ਤਿਆਰੀ ਖਿੱਚਣ ਤੇ ਵੱਧ ਤੋਂ ਵੱਧ ਵੋਟਾਂ ਬਣਾਉਣ ਅਤੇ ਪਾਉਣ ਦਾ ਵੀ ਸੱਦਾ ਦਿੱਤਾ ਗਿਆ ਹੈ।
ਜੇ ਅਸੀਂ ਹੁਣੇ ਮੇਰੀ ਮੇਰੀ ਲਾਗੇ ਕਰਨਾ ਤਾਂ ਇਹ ਪੰਥ ਵਾਸਤੇ ਚੰਗੀ ਗੱਲ ਨਹੀਂ ਹੋਊਗੀ। 35 ਸਾਲ ਬਾਅਦ ਆਪਾਂ ਨੂੰ ਮੌਕਾ ਦਿੱਤਾ ਹੈ ਕੌਮ ਨੇ, ਤੇ ਮੈਂ ਚਾਹੁੰਦਾ ਵੀ ਆਪਾਂ ਇਹ ਗੁੰਝੀਏ ਨਾ। ਬਹੁਤ ਅਕਾਲੀ ਦਲ ਦੇ ਜਿਹੜੇ ਮੰਤਰੀ ਵੀ ਰਹੇ ਹੈ, ਬਹੁਤ ਸਾਫ਼ ਅਕਸ ਵਾਲੇ ਵੀ ਬੰਦੇ ਹੈਗੇ ਆ ਅਕਾਲੀ ਦਲ ਦੇ ਵਿੱਚ। ਮੈਨੂੰ ਸਾਰਿਆਂ ਦੇ ਫੋਨ ਆ ਲਏ, ਕਹਿੰਦੇ ਆ ਬਾਈ ਜੀ ਤੁਸੀਂ ਅਗਵਾਈ ਕਰੋ, ਅਸੀਂ ਤੁਹਾਡੇ ਨਾਲ ਤੁਰਾਂਗੇ। ਮੈਂ ਕਿਹਾ ਜੀ ਇੱਕ ਪਾਰਟੀ ਬਣਾਉਂਗਾ ਉਦੋਂ ਜਦੋਂ ਅੰਮ੍ਰਿਤਪਾਲ ਬਾਹਰ ਆਊਗਾ ਜਾਂ ਉਹ ਮੈਨੂੰ ਕਹੇ ਬਾਈ ਜੀ ਬਾਈ ਤੁਸੀਂ ਪਾਰਟੀ ਦਾ ਗਠਨ ਕਰੋ, ਜਦੋਂ ਮੈਂ ਆਊਂਗਾ ਉਦੋਂ ਆਪਾਂ ਵਰਕ ਕਰਾਂਗੇ ਇਕੱਠੇ, ਭਾਈ ਇੰਨੇ ਤੁਸੀਂ ਕੰਮ ਸਟਾਰਟ ਕਰੋ, ਮੈਂ ਤਾਂ ਕਰੂੰਗਾ, ਮੈਂ ਇਕੱਲਾ ਨਹੀਂ ਇਹ ਫੈਸਲਾ ਲੈਣਾ ਪਾਰਟੀ ਬਣਾਉਣ ਦਾ। ਜਾਂ ਅੰਮ੍ਰਿਤਪਾਲ ਦੇ ਬਾਪੂ ਜੀ ਬਾਪੂ ਤਰਲੋਕ ਸਿੰਘ ਮੈਨੂੰ ਕਹਿਣ, ਬਾਪੂ ਤਰਸੇਮ ਸਿੰਘ ਮੈਨੂੰ ਕਹਿਣ ਬਾਈ ਜੀ ਤੁਸੀਂ ਅਗਵਾਈ ਕਰੋ, ਤਾਂ ਮੈਂ ਇਕੱਲੇ ਨੇ ਕੋਈ ਫੈਸਲਾ ਨਹੀਂ ਲੈਣਾ। ਬਾਕੀ ਸਾਧ ਸੰਗਤ ਜੀ, ਇਲੈਕਸ਼ਨਾਂ ਦੀ ਤਿਆਰੀ ਕਰੋ ਸ਼੍ਰੋਮਣੀ ਕਮੇਟੀ ਦੀ, ਵੱਧ ਤੋਂ ਵੱਧ ਪਿੰਡਾਂ 'ਚ ਵੋਟਾਂ ਬਣਾਓ, ਵੱਧ ਤੋਂ ਵੱਧ ਆਪਣੇ ਬੰਦਿਆਂ ਦੀਆਂ ਵੋਟਾਂ ਬਣਾਓ। ਮਹਾਰਾਜ ਨੇ ਤੁਹਾਨੂੰ ਦੱਸਤੀ ਗੱਲ, ਮੈਂ ਬਹੁਤ ਚੜ੍ਹਦੀ ਕਲਾ ਕਰਨੀ ਹੈ ਕੌਮ ਦੀ, ਬਹੁਤ ਚੜ੍ਹਦੀ ਕਲਾ ਹੋ ਜਾਣੀ ਹੈ, ਬਸ ਆਪਾਂ ਇਕੱਠੇ ਹੋ ਕੇ ਤੁਰੀਏ।
ਜ਼ਿਕਰਯੋਗ ਹੈ ਕਿ ਅੰਮ੍ਰਿਤਪਾਲ ਬੀਤੇ 1 ਸਾਲ ਤੋਂ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹੈ ਤੇ ਉਸਨੇ ਆਜ਼ਾਦ ਉਮੀਦਵਾਰ ਵਜੋਂ ਚੋਣਾਂ ਲੜੀਆਂ ਤੇ ਜਿੱਤੀਆਂ ਵੀ। ਹੁਣ ਵੇਖਣਾ ਹੋਵੇਗਾ ਕਿ ਸਰਬਜੀਤ ਖਾਲਸਾ ਤੇ ਅੰਮ੍ਰਿਤਪਾਲ ਮਿਲ ਕੇ ਨਵੀਂ ਪਾਰਟੀ ਬਣਾਉਣਗੇ ਤੇ ਉਸ ਦਾ ਪੰਜਾਬ ਨੂੰ ਕੀ ਫਾਇਦਾ ਹੋਵੇਗਾ। Amritpal Singh ਦੀ ਐਮਪੀਸ਼ਿਪ ਖਤਰੇ ਦੇ ਵਿੱਚ ਜਾਂਦੀ ਹੋਈ ਵਿਖਾਈ ਦੇ ਰਹੀ ਹੈ। ਦਰਅਸਲ ਆਜ਼ਾਦ ਉਮੀਦਵਾਰ ਦੇ ਵੱਲੋਂ Amritpal Singh ਦੀ ਐਮਪੀਸ਼ਿਪ ਰੱਦ ਕਰਨ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਹੈ ਤੇ ਇਸ ਪਟੀਸ਼ਨ ਦੇ ਵਿੱਚ ਇਲੈਕਸ਼ਨ ਕਮਿਸ਼ਨ ਨੂੰ ਵੀ ਪਾਰਟੀ ਬਣਾਇਆ ਗਿਆ ਹੈ ਤੇ ਅੰਮ੍ਰਿਤਪਾਲ ਦੇ ਉੱਤੇ ਨਾਮਜ਼ਦਗੀ ਪੱਤਰ ਭਰਨ ਲੱਗਿਆਂ ਕਾਫੀ ਸਾਰੀ ਜਾਣਕਾਰੀ ਲੁਕਾਉਣ ਦੇ ਵੀ ਦੋਸ਼ ਲਗਾਏ ਗਏ ਨੇ। ਖਡੂਰ ਸਾਹਿਬ ਤੋਂ ਸੰਸਦ ਮੈਂਬਰ Amritpal Singh ਦੀ ਚੋਣ ਨੂੰ ਆਜ਼ਾਦ ਉਮੀਦਵਾਰ ਵਿਕਰਮਜੀਤ ਸਿੰਘ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਚੁਣੌਤੀ ਦਿੱਤੀ ਹੈ। ਵਿਕਰਮਜੀਤ ਸਿੰਘ ਨੇ ਆਪਣੀ ਪਟੀਸ਼ਨ 5 ਗੱਲਾਂ ਤੇ ਆਧਾਰਿਤ ਕੀਤੀ ਹੈ। ਵਿਕਰਮਜੀਤ ਸਿੰਘ ਨੇ ਇਲਜ਼ਾਮ ਲਗਾਇਆ ਹੈ ਕਿ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਅਤੇ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਜਿੱਤੇ Amritpal Singh ਦੇ ਨਾਮਜ਼ਦਗੀ ਦਸਤਾਵੇਜ਼ਾਂ ਵਿੱਚ ਕਈ ਜਾਣਕਾਰੀਆਂ ਲੁਕਾਈਆਂ ਗਈਆਂ ਨੇ। ਵਿਕਰਮਜੀਤ ਸਿੰਘ ਨੇ ਦਾਅਵਾ ਕੀਤਾ ਹੈ ਕਿ ਨਾਮਜ਼ਦਗੀ ਪੱਤਰ ਅਧੂਰਾ ਹੈ, ਫੰਡਾਂ, ਦਾਨ ਅਤੇ ਖਰਚੇ ਬਾਰੇ ਜਾਣਕਾਰੀ ਲੁਕਾਈ ਹੋਈ ਹੈ। ਵੋਟਾਂ ਮੰਗਣ ਲਈ ਧਾਰਮਿਕ ਸਥਾਨਾਂ ਦੀ ਵਰਤੋਂ ਕੀਤੀ ਗਈ, ਬਿਨਾਂ ਪ੍ਰਵਾਨਗੀ ਤੋਂ ਚੋਣ ਪ੍ਰਚਾਰ ਸਮੱਗਰੀ ਛਾਪੀ ਗਈ, ਚੋਣ ਕਮਿਸ਼ਨ ਦੀ ਇਜਾਜ਼ਤ ਲਏ ਬਿਨਾਂ ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਗਿਆ। ਅਜਿਹੇ 'ਚ ਵਿਕਰਮਜੀਤ ਸਿੰਘ ਨੇ ਚੋਣ ਕਮਿਸ਼ਨ ਨੂੰ ਵੀ ਪਾਰਟੀ ਬਣਾਇਆ ਹੈ। ਇਸ ਉੱਤੇ Amritpal Singh ਦੇ ਪਰਿਵਾਰ ਦਾ ਵੀ ਪ੍ਰਤੀਕਰਮ ਸਾਹਮਣੇ ਆਇਆ ਹੈ। ਦਰਅਸਲ ਪਰਿਵਾਰ ਦਾ ਕਹਿਣਾ ਹੈ ਕਿ ਇਸ ਪਟੀਸ਼ਨ ਬਾਰੇ ਉਹਨਾਂ ਨੂੰ ਕੋਈ ਵੀ ਜਾਣਕਾਰੀ ਨਹੀਂ, ਪਰ ਜੇ ਹਾਈ ਕੋਰਟ ਉਹਨਾਂ ਤੋਂ ਕੋਈ ਜਵਾਬ ਮੰਗੇਗਾ ਤਾਂ ਪਰਿਵਾਰ ਹਾਈ ਕੋਰਟ ਨੂੰ ਬਣਦੀ ਜਾਣਕਾਰੀ ਮੁਹੱਈਆ ਜ਼ਰੂਰ ਕਰਵਾਉਣਗੇ।
ਇਸ ਮੌਕੇ Amritpal Singh ਦੇ ਪਰਿਵਾਰ ਨੇ ਇਹ ਵੀ ਆਸਾਂ ਲਗਾਈਆਂ ਨੇ ਕਿ ਭਾਵੇਂ ਅੱਜ ਦੇ ਸੈਸ਼ਨ ਵਿੱਚ ਉਹ ਸ਼ਾਮਿਲ ਨਹੀਂ ਹੋ ਸਕੇ, ਪਰ ਆਉਣ ਵਾਲੇ ਦਿਨਾਂ ਵਿੱਚ ਉਹ ਸੈਸ਼ਨ ਵਿੱਚ ਜ਼ਰੂਰ ਸ਼ਾਮਿਲ ਹੋਣਗੇ।
ਨਹੀਂ, ਮੇਰੇ ਕੋਲ ਨਹੀਂ ਕੋਈ ਜਾਣਕਾਰੀ। ਬਿਆਨ ਤੇ ਇਹ ਜੀ ਕਿ ਇਹ ਤੇ ਜੋ ਕੋਈ ਹਾਈ ਕੋਰਟ ਜਾਂ ਕੋਈ ਚੀਜ਼ ਮੰਗੂਗੀ, ਅਸੀਂ ਉਹਨਾਂ ਨੂੰ ਦੇਵਾਂਗੇ। ਇਹਨਾਂ ਨੂੰ ਇਹ ਕੀ ਹੈ ਹੈਂ? ਹੁਣ ਸਾਡੇ ਵੱਲੋਂ ਤੇ ਜਨਤਾ ਨੇ ਉਹਨਾਂ ਨੂੰ ਜਿਤਾਇਆ ਵੋਟਾਂ ਪਾ ਕੇ, ਤੇ ਐਵੇਂ ਹੁਣ ਫਜ਼ੂਲੀ ਇਹ ਕਰਨਾ
ਜੀ।
ਇਹ ਉਮੀਦ ਤੇ ਕਰਦੇ ਹਾਂ ਜੀ ਸ਼ਾਇਦ ਹੁਣ, ਅਜੇ ਤੱਕ ਉਹਦਾ ਸਾਨੂੰ ਕਲੀਅਰ ਨਹੀਂ ਹੋਇਆ।
ਠੀਕ ਹੈ ਜੀ।
ਕੋਈ ਨਹੀਂ, ਸਾਡੀ ਲੀਗਲ ਟੀਮ ਨੂੰ ਪਤਾ ਲੱਗਿਆ ਹੋਊਗਾ, ਉਹਨਾਂ ਨੂੰ ਇਹ ਚੀਜ਼ ਅੱਗੇ ਦੂਜਾ ਬੰਦੇ ਦੇਖਦੇ ਆ।
ਜ਼ਿਕਰ ਖਾਸ ਹੈ ਕਿ Amritpal Singh ਦੀ ਮੈਂਬਰਸ਼ਿਪ ਨੂੰ ਰੱਦ ਕਰਨ ਲਈ ਪਾਈ ਗਈ ਇਸ ਪਟੀਸ਼ਨ ਦੇ ਉੱਤੇ 6 ਅਗਸਤ ਤੋਂ ਸੁਣਵਾਈ ਸ਼ੁਰੂ ਹੋਵੇਗੀ। ਸਾਂਸਦ Amritpal Singh, ਪੰਜਾਬ ਚੋਣ ਕਮਿਸ਼ਨ ਦੇ ਚੋਣ ਖਰਚਾ ਅਫਸਰ, ਮੁੱਖ ਚੋਣ ਅਫਸਰ, ਖਡੂਰ ਸਾਹਿਬ ਲੋਕ ਸਭਾ ਖੇਤਰ ਦੇ ਰਿਟਰਨਿੰਗ ਅਫਸਰ ਨੂੰ ਵੀ ਇਸ ਮਾਮਲੇ ਦੇ ਵਿੱਚ ਪਾਰਟੀ ਬਣਾਇਆ ਗਿਆ ਹੈ। ਵੇਖਣਾ ਹੋਵੇਗਾ ਕਿ ਹਾਈ ਕੋਰਟ ਦੇ ਵਿੱਚ ਚੱਲਣ ਵਾਲੀਆਂ ਇਹਨਾਂ ਸੁਣਵਾਈਆਂ ਦੇ ਉੱਤੇ ਹਾਈ ਕੋਰਟ ਦਾ ਕੀ ਫੈਸਲਾ ਆਉਂਦਾ ਹੈ ਤੇ ਇਸ ਫੈਸਲੇ ਤੋਂ ਬਾਅਦ Amritpal Singh ਲਈ ਮੁਸ਼ਕਲਾਂ ਹੋਰ ਕਿੰਨੀਆਂ ਕੁ ਵੱਧਦੀਆਂ ਵਿਖਾਈ ਦੇਣਗੀਆਂ। ਪੰਜਾਬ Congress ਨੇ ਮੌੜ ਦੇ ਵਿੱਚ ਹੋਈ ਵਿਕਾਸ ਕ੍ਰਾਂਤੀ ਰੈਲੀ ਨੂੰ ਲੈ ਕੇ ਇੱਕ ਆਰਟੀਆਈ ਪਾਈ ਸੀ ਤੇ ਉਸ ਆਰਟੀਆਈ ਦਾ ਜਵਾਬ ਹੁਣ ਆ ਗਿਆ ਹੈ। ਦਰਅਸਲ ਆਰਟੀਆਈ ਦੇ ਵਿੱਚ ਖੁਲਾਸਾ ਹੋਇਆ ਹੈ ਕਿ 2023 ਦਸੰਬਰ ਦੇ ਵਿੱਚ ਜੋ ਆਮ ਆਦਮੀ ਪਾਰਟੀ ਨੇ ਵਿਕਾਸ ਕ੍ਰਾਂਤੀ ਰੈਲੀ ਬਠਿੰਡਾ ਦੇ ਵਿੱਚ ਕੀਤੀ ਸੀ, ਉਸ ਰੈਲੀ ਦੇ ਵਿੱਚ 4 ਕਰੋੜ 16 ਲੱਖ ਤੋਂ ਵੱਧ ਦਾ ਖਰਚ ਆਇਆ ਹੈ, ਜਿਸ ਉੱਤੇ ਆਰਟੀਆਈ ਐਕਟਿਵਿਸਟ ਰਾਜਨਦੀਪ ਸਿੰਘ ਨੇ ਵੀ ਬਿਆਨ ਦਿੱਤਾ ਹੈ। 17 ਦਸੰਬਰ 2023 ਨੂੰ ਬਠਿੰਡਾ ਦੇ ਮੌੜ ਵਿੱਚ ਇੱਕ ਵਿਕਾਸ ਕ੍ਰਾਂਤੀ ਰੈਲੀ ਕੀਤੀ ਗਈ, ਜਿਸ ਰੈਲੀ ਦੇ ਵਿੱਚ ਹੋਏ ਖਰਚੇ ਨੂੰ ਲੈ ਕੇ ਪੰਜਾਬ Congress ਦੇ ਆਰਟੀਆਈ ਕਾਰਕੁਨ ਰਾਜਨਦੀਪ ਦੇ ਵੱਲੋਂ ਇੱਕ ਆਰਟੀਆਈ ਪਾਈ ਗਈ ਤੇ ਪਤਾ ਲੱਗਾ ਕਿ ਇਸ ਵਿਕਾਸ ਕ੍ਰਾਂਤੀ ਰੈਲੀ ਦੇ ਵਿੱਚ ਸਰਕਾਰ ਵੱਲੋਂ 4 ਕਰੋੜ 16 ਲੱਖ ਰੁਪਏ ਖਰਚੇ ਗਏ ਨੇ, ਜਿਸ ਦੇ ਵੇਰਵੇ ਰਾਜਨਦੀਪ ਹੋਰਾਂ ਨੇ ਪ੍ਰਦਾਨ ਕੀਤੇ ਨੇ।
ਦੇਖੋ ਜੀ, ਇਹ ਆਰਟੀਆਈ ਭਗਵੰਤ ਸਿੰਘ ਮਾਨ ਨੇ ਇੱਕ ਮੌੜ ਰੈਲੀ ਕੀਤੀ ਸੀਗੀ ਇਲੈਕਸ਼ਨ, ਲੋਕ ਸਭਾ ਇਲੈਕਸ਼ਨਾਂ ਤੋਂ ਪਹਿਲਾਂ, ਜਿਹਨੂੰ ਕਿ ਉਹਨਾਂ ਨੇ ਇੱਕ ਸਟੇਟ ਫੰਕਸ਼ਨ ਦਾ ਨਾਮ ਦੇਤਾ।
ਜੀ।
ਉਹ ਰੈਲੀ ਜਦੋਂ ਕੀਤੀ ਤਾਂ ਉਹਦੇ ਉੱਤੇ ਲਗਭਗ ਬਠਿੰਡਾ ਵੱਲੋਂ, ਹਜੇ ਤਾਂ ਜੇ ਆਪਾਂ ਹੋਰ ਖਰਚੇ ਤਾਂ ਬਾਅਦ ਚ ਗਿਣਾਂਗੇ, ਇਕੱਲੇ ਬਠਿੰਡਾ ਡੀਸੀ ਵੱਲੋਂ 4,16,96,668 ਰੁਪਏ ਖਰਚ ਕੀਤੇ ਗਏ।
ਜੀ।
ਕਿਉਂਕਿ ਜਿਹਦੇ ਵਿੱਚ ਖਾਣੇ ਦਾ, ਵੀਆਈਪੀ ਖਾਣਿਆਂ ਦਾ ਖਰਚਾ, ਤੁਸੀਂ ਇਹ ਦੇਖੋ, ਆਮ ਆਦਮੀ ਪਾਰਟੀ ਆਪਦੇ ਆਪ ਨੂੰ ਆਮ ਲੋਕਾਂ ਦੀ, ਆਮ ਘਰਾਂ ਦੇ ਮੁੰਡਿਆਂ ਦੀ ਪਾਰਟੀ ਕਹਿੰਦੀ ਸੀਗੀ। ਅਸੀਂ ਕਹਿੰਦੇ ਸੀ ਵੀ ਵੀਆਈਪੀ ਕਲਚਰ ਨਹੀਂ ਕਰਾਂਗੇ, ਪਰ ਤੁਸੀਂ ਇਹ ਦੇਖੋ ਵੀ ਮੌੜ ਦੇ ਵਿੱਚ ਹੈਲੀਪੈਡ ਬਣਾਉਣ ਵਾਸਤੇ 22 ਏਕੜ ਜ਼ਮੀਨ ਦੀ ਜਿਹੜੀ ਫਸਲ ਤਬਾਹ ਕੀਤੀ ਗਈ।
ਜੀ।
ਤੁਸੀਂ ਆਹ ਦੇਖੋ ਵੀ ਬਠਿੰਡਾ ਤੋਂ ਮੌੜ ਦੇ ਵਿੱਚ ਦਾ ਡਿਸਟੈਂਸ 25 ਤੋਂ 28 ਕਿਲੋਮੀਟਰ ਹੈ। ਜੇ ਆਮ ਬੰਦਾ ਵੀ ਡਰਾਈਵਿੰਗ ਕਰਕੇ ਜਾਂਦਾ ਤਾਂ 30-35 ਮਿੰਟਾਂ 'ਚ ਉੱਥੇ ਪਹੁੰਚ ਜਾਂਦਾ। ਬਲਕਿ ਇਹ ਤਾਂ ਸੀਐਮ ਕਾਫਲਾ ਸੀਗਾ, ਇਹ ਤਾਂ 20-25 ਮਿੰਟ 'ਚ ਪਹੁੰਚ ਜਾਂਦੇ। ਪਰ ਫਿਰ ਵੀ ਆਪਦੇ ਆਪ ਨੂੰ, ਆਪਦੇ ਆਕਾ ਕੇਜਰੀਵਾਲ ਨੂੰ ਖੁਸ਼ ਕਰਨ ਵਾਸਤੇ ਇਹਨਾਂ ਨੇ ਮੌੜ ਜਿਹੜਾ ਹੈਲੀਪੈਡ ਤਿਆਰ ਕੀਤਾ ਗਿਆ, ਜਿਹਦੇ ਵਿੱਚ 22 ਏਕੜ ਜ਼ਮੀਨ ਫਸਲ ਖਰਾਬ ਕਰਕੇ 5,72,812 ਰੁਪਈਆ ਦਾ ਮੁਆਵਜ਼ਾ ਉਹਨਾਂ ਨੂੰ ਅਗਲੇ ਦਿਨ ਦੇਤਾ ਠੀਕ ਹੈ, ਪਰ ਜਿਹੜੇ ਕੁਦਰਤੀ ਆਫਤਾਂ ਨਾਲ ਜਿਹੜੇ ਕਿਸਾਨ ਜੂਝ ਰਹੇ ਆ, ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ, ਉਹਨਾਂ ਨੂੰ ਮੁਆਵਜ਼ਾ ਹਜੇ ਤੱਕ ਨਹੀਂ ਮਿਲਿਆ।
ਜੀ।
ਸਪੀਚਾਂ ਦੇ ਵਿੱਚ ਇਹਨਾਂ ਨੇ ਮੁਰਗੀ ਦਾ ਮੁਆਵਜ਼ਾ ਵੀ ਦੇਤਾ, ਪਰ ਜਿਹੜਾ ਕਿਸਾਨ ਵਿਚਾਰੇ ਜਿਹੜੇ ਫਾਹੇ ਲਈ ਜਾਂਦੇ ਆ, ਉਹਨਾਂ ਨੂੰ ਹਜੇ ਤੱਕ ਕੋਈ ਮੁਆਵਜ਼ਾ ਨਹੀਂ ਦਿੱਤਾ। ਆਪਦੇ ਬੰਦਿਆਂ ਨੂੰ ਦਿੱਲੀ ਤੋਂ ਜਿਹੜੇ ਖੁਸ਼ ਕਰਨ ਵਾਸਤੇ ਆ, ਉਹਨਾਂ ਨੂੰ VIP ਖਾਣੇ ਦਾ ਹੀ ਸਿਰਫ 16 ਲੱਖ ਰੁਪਇਆ ਬਿੱਲ ਹੈ। ਉਸ ਤੋਂ ਬਾਅਦ ਤੁਸੀਂ ਆ ਦੇਖੋ, VIP toilet fix ਕਰਨ ਵਾਸਤੇ 3 ਲੱਖ ਰੁਪਇਆ ਦਿੱਤਾ ਗਿਆ, VVIP toilet.
ਜੀ ਬਿਲਕੁਲ।
ਜੇ ਇੱਕ ਤਰ੍ਹਾਂ ਦਾ ਜੇ ਦੇਖਿਆ ਜਾਵੇ ਤਾਂ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ VIP toilet ਆ, ਉਹੀ ਪੰਜਾਬ ਨੂੰ 3 ਲੱਖ ਦਾ ਪਿਆ, ਇੰਟਰਨੈਟ 4.5 ਲੱਖ ਦਾ ਪਿਆ ਤਾਂ ਅਪਰੋਕਸੀਮੇਟ 7 ਕਰੋੜ ਰੁਪਈਆ ਜਾਂ 6.5 ਕਰੋੜ ਰੁਪਏ ਦੀ ਇੱਕ ਰੈਲੀ ਪਈ ਹੈ ਜੀ ਪੰਜਾਬ ਨੂੰ।
ਜੀ।
ਦੇਖੋ ਜੀ, ਵਿਧਾਨ ਸਭਾ ਦੇ ਵਿੱਚ LOP ਦਾ ਹੱਕ ਬਣਦਾ ਇਹਨਾਂ ਚੀਜ਼ਾਂ ਦਾ ਮੰਗਣ ਦਾ, ਕਿਉਂਕਿ ਜਦੋਂ ਭਗਵੰਤ ਮਾਨ ਸਾਹਿਬ ਵਿਰੋਧੀ ਧਿਰ 'ਚ ਸੀ ਉਦੋਂ ਬਹੁਤ ਰੌਲਾ ਪਾਉਂਦੇ ਸੀ ਵੀ ਸਰਕਾਰੀ ਬੱਸਾਂ ਦੀ ਦੁਰਵਰਤੋਂ। ਤੁਸੀਂ ਆਹ ਦੇਖੋ, ਜਦੋਂ ਦੀ ਇਹਨਾਂ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਬਣੀ ਹੈ, 13 ਤਰੀਕ ਨੂੰ ਖਟਕੜ ਕਲਾਂ, 13 ਅਪ੍ਰੈਲ 2022 ਨੂੰ ਖਟਕੜ ਕਲਾਂ ਸਹੁੰ ਚੱਕੀ ਗਈ ਸੀ, ਜਦੋਂ ਕਿ ਸਰਕਾਰ ਇਹਨਾਂ ਦੀ 16 ਤਰੀਕ ਨੂੰ ਬਣੀ ਸੀ। ਉਸ ਦਿਨ ਤੋਂ ਹੀ ਇਹ ਸਰਕਾਰੀ ਬੱਸਾਂ ਦੀ ਦੁਰਵਰਤੋਂ ਕਰਨ ਲੱਗ ਗਈ। ਹੁਣ ਤਾਂ LOP ਨੂੰ ਚਾਹੀਦਾ ਜਾਂ ਪੰਜਾਬ ਦੇ ਵਿਰੋਧੀ ਲੀਡਰਾਂ ਨੂੰ ਚਾਹੀਦਾ ਵੀ ਉਹਨਾਂ ਇਹ ਮੁੱਦਾ ਵੱਧ ਤੋਂ ਵੱਧ ਉਠਾਇਆ ਜਾ ਸਕੇ।
ਜ਼ਿਕਰ ਖਾਸ ਹੈ ਕਿ ਇਹਨਾਂ ਵੇਰਵਿਆਂ ਦੇ ਸਾਹਮਣੇ ਆਉਣ ਤੋਂ ਬਾਅਦ ਇਹ ਕਿਆਸੇ ਲਗਾਏ ਜਾ ਰਹੇ ਨੇ ਕਿ ਵਿਧਾਨ ਸਭਾ ਵਿੱਚ ਇਹ ਮੁੱਦਾ ਜ਼ਰੂਰ ਚੁੱਕਿਆ ਜਾਵੇਗਾ। ਸਰਬਜੀਤ ਖਾਲਸਾ ਦੇ ਵੱਲੋਂ Amritpal Singh ਦੇ ਨਾਲ ਮਿਲ ਕੇ ਇੱਕ ਨਵੀਂ ਪਾਰਟੀ ਬਣਾਉਣ ਦਾ ਐਲਾਨ ਕੀਤਾ ਗਿਆ ਤੇ ਉਹਨਾਂ ਇਹ ਵੀ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਸਾਫ਼ ਅਕਸ ਵਾਲੇ ਮੈਂਬਰ ਨੇ, ਮੰਤਰੀ ਨੇ, ਜੋ ਉਹਨਾਂ ਦੀ ਇਸ ਪਾਰਟੀ ਦੇ ਵਿੱਚ ਸ਼ਾਮਿਲ ਹੋਣਾ ਚਾਹੁੰਦੇ ਨੇ। ਇਸ ਉੱਤੇ ਐਸਜੀਪੀਸੀ ਦੇ ਮੈਂਬਰ ਕਰਨੈਲ ਸਿੰਘ ਪੰਜੋਲੀ ਨੇ ਵੀ ਟਿੱਪਣੀ ਕੀਤੀ ਹੈ। ਉਹਨਾਂ ਕਿਹਾ ਹੈ ਕਿ ਨਵੀਆਂ ਤੇ ਛੋਟੀਆਂ-ਛੋਟੀਆਂ ਪਾਰਟੀਆਂ ਬਣਾਉਣ ਦੀ ਬਜਾਏ ਸਰਬਜੀਤ ਖਾਲਸਾ ਨੂੰ ਪੰਥਕ ਸ਼ਖਸੀਅਤਾਂ ਨੂੰ ਇਕੱਠਾ ਕਰਨਾ ਚਾਹੀਦਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ। ਐਮਪੀ ਸਰਬਜੀਤ ਖਾਲਸਾ ਦੇ ਵੱਲੋਂ ਨਵੀਂ ਪਾਰਟੀ ਬਣਾਉਣ ਦਾ ਐਲਾਨ ਕਰ ਦਿੱਤਾ ਹੈ, ਪਰ ਉਹ Amritpal Singh ਦੇ ਇਸ਼ਾਰੇ ਵਾਸਤੇ ਉਡੀਕ ਕਰ ਰਹੇ ਨੇ, ਜਿਸ ਤੋਂ ਬਾਅਦ ਐਸਜੀਪੀਸੀ ਦੇ ਮੈਂਬਰ ਕਰਨੈਲ ਸਿੰਘ ਪੰਜੋਲੀ ਨੇ ਵੀ ਇਸ ਉੱਤੇ ਟਿੱਪਣੀ ਕੀਤੀ ਹੈ। ਕਰਨੈਲ ਸਿੰਘ ਪੰਜੋਲੀ ਦਾ ਕਹਿਣਾ ਹੈ ਕਿ ਚੋਣਾਂ ਦੇ ਵਿੱਚ ਖੜੇ ਹੋਣਾ ਹਰ ਕਿਸੇ ਦਾ ਅਧਿਕਾਰ ਹੁੰਦਾ ਹੈ, ਪਰ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਸਰਬਜੀਤ ਖਾਲਸਾ ਨੂੰ ਅੱਗੇ ਆਉਣਾ ਚਾਹੀਦਾ ਹੈ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਸਰਦਾਰ ਸਰਬਜੀਤ ਸਿੰਘ ਉਹਨਾਂ ਨੂੰ ਮਤਲਬ ਜਿਹੜਾ ਫਤਵਾ ਦਿੱਤਾ ਲੋਕਾਂ ਨੇ, ਉਹ ਇਸ ਭਾਵਨਾ 'ਚ ਦਿੱਤਾ ਕਿ ਖਾਲਸਾ ਪੰਥ ਜਿਹਦੇ ਸਾਹਮਣੇ ਚੁਣੌਤੀਆਂ ਨੇ, ਉਹਨਾਂ ਚੁਣੌਤੀਆਂ ਦਾ ਟਾਕਰਾ ਕਰਨ ਦੇ ਲਈ ਨੌਜਵਾਨ ਪੀੜ੍ਹੀ ਨੂੰ ਅੱਗੇ ਆਉਣ ਦਾ ਯਤਨ ਕਰਨਾ ਚਾਹੀਦਾ ਤੇ ਮੈਂ ਸਮਝਦਾ ਵੀ ਜਿਹੜੀ ਨਵੀਂ ਪਾਰਟੀ ਬਣਾਉਣ ਦੀ ਗੱਲ ਉਹਨਾਂ ਨੇ ਕੀਤੀ ਹੈ, ਪੰਥ ਵਿੱਚ ਪਹਿਲਾਂ ਹੀ ਬਹੁਤ ਵੱਡੀਆਂ ਪਾਰਟੀਆਂ ਬਣੀਆਂ ਹੋਈਆਂ ਨੇ, ਪੰਥ ਪੂਰੀ ਤਰ੍ਹਾਂ ਖੇਰੂ ਖੇਰੂ ਹੋਇਆ ਵਾ।
ਜੀ।
ਲੋੜ ਇਸ ਗੱਲ ਦੀ ਹੈ ਕਿ ਪੂਰੇ ਖਾਲਸਾ ਪੰਥ ਨੂੰ ਇੱਕ ਪਲੇਟਫਾਰਮ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਰੋਸ਼ਨੀ ਵਿੱਚ ਇਕੱਠਾ ਕੀਤਾ ਜਾਵੇ, ਅਕਾਲ ਤਖਤ ਦੇ ਤਾਬਿਆ ਇਕੱਠਾ ਕੀਤਾ ਜਾਵੇ। ਲੋੜ ਇਸ ਗੱਲ ਦੀ ਹੈ ਮੁਕੰਮਲ ਖਾਲਸਾ ਪੰਥ ਦੀ ਏਕਤਾ ਦੀ।
ਜੀ।
ਛੋਟੀਆਂ ਛੋਟੀਆਂ ਪਾਰਟੀਆਂ ਬਣਾਉਣ ਦੇ ਨਾਲ ਮੈਨੂੰ ਲੱਗਦਾ ਕਿ ਬਹੁਤਾ ਫਾਇਦਾ ਨਹੀਂ ਹੋ ਸਕਦਾ। ਸਰਦਾਰ ਸਰਬਜੀਤ ਸਿੰਘ ਉਹਨਾਂ ਨੂੰ, ਉਹ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੂੰ ਯਤਨ ਕਰਨਾ ਚਾਹੀਦਾ ਕਿ ਉਹ ਸਾਰੀਆਂ ਪੰਥ ਦੀਆਂ ਧਿਰਾਂ ਕੋਲ ਜਾਣ, ਜਾ ਕੇ ਉਹਨਾਂ ਨੂੰ ਬੇਨਤੀ ਕਰਨ, ਇੱਕ ਪਾਰਟੀ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਉਹਨੂੰ ਬਣਾਉਣ ਤੇ ਮਜ਼ਬੂਤ ਕਰਨ ਦਾ ਯਤਨ ਕਰਨ। ਮੈਂ ਕਹਿੰਦਾ ਵੀ ਇਕੱਲੇ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਵੀ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਨੇ ਛੋਟੀਆਂ ਛੋਟੀਆਂ। ਭਾਈ ਦਲਜੀਤ ਸਿੰਘ ਹੋਣੀ ਨੇ ਦਲ ਖਾਲਸਾ ਜਥੇਬੰਦੀ ਹੈ, ਮਾਨ ਸਾਹਿਬ ਦਾ ਦਲ ਆ, ਰਵਿੰਦਰ ਸਿੰਘ ਉਹਨਾਂ ਦਾ ਦਲ ਆ, ਇਸ ਕਿਸਮ ਦੇ ਬਹੁਤ ਛੋਟੇ ਛੋਟੇ ਦਲ ਬਣੇ ਹੋਏ ਨੇ। ਉਹਨਾਂ ਸਾਰੇ ਦਲਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਦੀ ਲੋੜ ਆ। ਉਹਦੇ ਲਈ ਵੀ ਯਤਨ ਸਰਦਾਰ ਸਰਬਜੀਤ ਸਿੰਘ ਨੂੰ ਕਰਨ ਦਾ ਯਤਨ ਕਰਨਾ ਚਾਹੀਦਾ ਜੇ ਉਹ ਕਰਨਾ ਚਾਹੁੰਦੇ ਨੇ। ਇਹ ਨਹੀਂ ਮਤਲਬ ਕਰਨਾ ਚਾਹੀਦਾ ਕਿ ਵੀ ਇੱਕ ਪਾਰਟੀ ਹੋਰ ਬਣਾ ਲੈਣ, ਪਹਿਲਾਂ ਹੀ ਬਹੁਤ ਬਣੀਆਂ ਇੱਕ ਹੋਰ ਬਣਾ ਲੈਣ, ਉਹਦਾ ਮੈਨੂੰ ਲੱਗਦਾ ਬਹੁਤਾ ਫਾਇਦਾ ਨਹੀਂ ਹੋ ਸਕੇਗਾ।
ਕਾਬਿਲੇ ਗੌਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਧੜਿਆਂ ਦੇ ਵਿੱਚ ਵੰਡੀ ਜਾ ਚੁੱਕੀ ਹੈ ਤੇ ਅਕਾਲੀ ਦਲ ਦਾ ਭਵਿੱਖ ਖਤਰੇ ਦੇ ਵਿੱਚ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਹਰ ਕਿਸੇ ਦੇ ਵੱਲੋਂ ਪ੍ਰਧਾਨ ਨੂੰ ਅਸਤੀਫਾ ਦੇਣ ਵਾਸਤੇ ਕਿਹਾ ਜਾ ਰਿਹਾ ਹੈ ਤੇ ਨਵੇਂ ਪ੍ਰਧਾਨ ਵਾਸਤੇ ਸੁਝਾਅ ਪੇਸ਼ ਕੀਤੇ ਜਾ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੀ ਜਲੰਧਰ ਪੱਛਮੀ ਚੋਣਾਂ ਤੋਂ ਬਾਅਦ ਹੋਈ ਜਿੱਤ ਨੂੰ ਲੈ ਕੇ ਬਿਕਰਮ ਮਜੀਠੀਆ ਨੇ ਇੱਕ ਟਿੱਪਣੀ ਕਰ ਦਿੱਤੀ ਸੀ ਤੇ ਉਸ ਟਿੱਪਣੀ ਦੇ ਉੱਤੇ ਹੁਣ ਆਮ ਆਦਮੀ ਪਾਰਟੀ ਦੇ ਆਗੂ ਤਲਬੀਰ ਗਿੱਲ ਦਾ ਬਿਆਨ ਸਾਹਮਣੇ ਆਇਆ ਹੈ। ਤਲਬੀਰ ਸਿੰਘ ਗਿੱਲ ਨੇ ਬਿਕਰਮ ਮਜੀਠੀਆ ਨੂੰ ਇਹਨਾਂ ਇਤਰਾਜ਼ਯੋਗ ਸ਼ਬਦਾਂ ਦੀ ਵਰਤੋਂ ਕਰਨ ਦੇ ਉੱਤੇ ਸਖਤ ਝਾੜ ਪਾਈ ਹੈ। ਬੀਤੇ ਕੁਝ ਦਿਨ ਪਹਿਲਾਂ ਅੰਮ੍ਰਿਤਸਰ ਦੀ ਅਦਾਲਤ ਵਿੱਚ ਪੇਸ਼ੀ ਭੁਗਤਣ ਗਏ ਬਿਕਰਮ ਮਜੀਠੀਆ ਨੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਕਈ ਨਿਸ਼ਾਨੇ ਸਾਧੇ ਸੀ। ਉਹਨਾਂ ਨੇ ਜਲੰਧਰ ਜ਼ਿਮਨੀ ਚੋਣਾਂ ਦੀ ਜਿੱਤ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਜਸ਼ਨ ਮਨਾਉਣ ਨੂੰ ਲੈ ਕੇ ਟਿੱਪਣੀ ਕੀਤੀ, ਜਿਸ ਉੱਤੇ ਆਮ ਆਦਮੀ ਪਾਰਟੀ ਦੇ ਆਗੂ ਤਲਬੀਰ ਸਿੰਘ ਗਿੱਲ ਨੇ ਬਿਆਨ ਦਿੱਤਾ ਹੈ। ਦਰਅਸਲ ਤਲਬੀਰ ਸਿੰਘ ਗਿੱਲ ਨੇ ਬਿਕਰਮ ਮਜੀਠੀਆ ਨੂੰ ਸਖਤ ਚੇਤਾਵਨੀ ਦਿੰਦਿਆਂ ਹੋਇਆਂ ਬਾਜ਼ ਆਉਣ ਵਾਸਤੇ ਕਹਿ ਦਿੱਤਾ ਹੈ।
ਮਜੀਠੀਆ ਸਾਹਿਬ, ਜੇ ਧੱਕਾ ਹੋਇਆ ਸੀ ਤੇ ਤੁਸੀਂ ਉਦਣ ਕਿਉਂ ਨਾ ਬੋਲੇ? ਕਿਆ ਧੱਕਾ ਹੋਇਆ? ਹੁਣ ਵਨ ਸਾਈਡਡ ਜਿੱਤ ਹੋ ਗਈ ਤੇ ਤੁਹਾਨੂੰ ਉਹ ਧੱਕਾ ਮਹਿਸੂਸ ਹੋਣ ਲੱਗ ਪਿਆ। ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਜਿਮਨੀ ਇਲੈਕਸ਼ਨਾਂ ਹਮੇਸ਼ਾ ਸਰਕਾਰਾਂ ਜਿੱਤਦੀਆਂ, ਵੇਖੋ, ਤੁਸੀਂ ਵੀ ਇਲੈਕਸ਼ਨਾਂ ਲੜਦੇ ਰਹੇ ਤੇ ਤੁਸੀਂ ਜਿੱਤਦੇ ਰਹੇ, ਭਾਵੇਂ Congress ਨਾਲ ਤੁਹਾਡੀ ਟੱਕਰ ਹੋ ਗਈ, ਜਿੱਤਦੇ ਰਹੇ। ਆ ਮੋਗੇ ਵਾਲਾ ਜਿਹੜੀ ਅਖੀਰਲੀ ਜੈਨ ਸਾਹਿਬ ਦੇ ਤੁਸੀਂ ਜਿੰਨੀ ਇਲੈਕਸ਼ਨ ਕਰਾਈ ਸੀ, ਉਹ ਸਿਰਫ 5000 ਦੇ ਮਾਰਜਨ ਨਾਲ ਜਿੱਤੇ ਸੀ, ਪਰ ਜਿੱਤ ਗਏ। ਸੋ ਇਸ ਕਰਕੇ ਇਹ ਜਿਹੜੀ ਜਿਮਨੀ ਆ, ਇਹ ਇਤਿਹਾਸਕ ਜਿਮਨੀ ਇਲੈਕਸ਼ਨ ਮੈਂ ਸਮਝਦਾ ਕਿ ਹੋਈ ਆ, ਜਿਹੜੀ ਕਿ ਵਨ ਸਾਈਡਡ ਜਿੱਤ ਹੋ ਗਈ ਆ। ਬੜੀ ਹੈਰਾਨੀ ਵਾਲੀ ਗੱਲ ਹੋਈ ਆ। ਔਰ ਮਜੀਠੀਆ ਸਾਹਿਬ, ਜਿਹੜੀ ਗੱਲ ਤੁਸੀਂ ਧੱਕੇ ਦੀ ਮੈਂ ਗੱਲ ਕਰ ਲਵਾਂ ਪਹਿਲਾਂ, ਕਿ ਤੁਹਾਨੂੰ ਵੀ ਪਤਾ, ਤੁਸੀਂ ਸਾਡੇ ਨਾਲ ਇਲੈਕਸ਼ਨ ਆਪਾਂ ਵੀ ਇਕੱਠੇ ਲੜਦੇ ਰਹੇ ਆ। 2014 ਚ ਜਦੋਂ ਭੈਣ ਜੀ ਹਰਸਿਮਰਤ ਦੀ ਇਲੈਕਸ਼ਨ 2 ਦਿਨ ਬਾਅਦ ਚ ਹੋਈ, ਤੁਸੀਂ ਸਾਨੂੰ ਸੱਦਿਆ ਉੱਥੇ ਬਠਿੰਡੇ, ਤੇ ਜੋ ਲੇਲੇਆਣਾ ਪਿੰਡ ਦੇ ਵਿੱਚ ਜਿਹੜੀ ਲੜਾਈ ਹੋਈ, ਜੋ ਕੁਝ ਉੱਥੇ ਹਾਲਾਤ ਬਣੇ, ਉਹ ਤੁਹਾਨੂੰ ਵੀ ਪਤਾ ਤੇ ਮੈਨੂੰ ਪਤਾ। ਧੱਕਾ ਉਹ ਹੁੰਦਾ ਜੇ, ਧੱਕਾ ਆ ਨਹੀਂ ਹੁੰਦਾ ਕਿ ਕਿਸੇ ਨੂੰ ਜਾ ਕੇ ਵੋਟ ਕਹਿ ਦਈਏ, ਘਰ ਘਰ ਜਾ ਕੇ ਤੇ ਵੋਟਾਂ ਪੈ ਜਾਣ ਤੇ ਕਹਿ ਦਈਏ ਜੀ ਧੱਕੇ ਨਾਲ ਪਵਾ ਗਏ ਆ। ਇਹ ਧੱਕਾ ਨਹੀਂ ਹੁੰਦਾ। ਇਹ ਕੁਝ ਗੱਲਾਂ ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਬਹੁਤ ਚੰਗੀ ਤਰ੍ਹਾਂ ਸਿੱਖੀਆਂ, ਤਾਂ ਵੀ ਅਸੀਂ ਲੋਕਾਂ 'ਚ ਸੁਣਦੇ ਹੁੰਦੇ, ਕੋਈ ਨਾਲ ਲਾ ਕੇ ਮਾਰ ਦਿੰਦੇ ਆ ਬੰਦੇ ਨੂੰ। ਕਈ ਗੱਲਾਂ ਤੁਸੀਂ ਸਿੱਖੀਆਂ, ਪਰ ਇਹ ਵੀ ਗੱਲਾਂ ਸਿੱਖੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਕਿ ਉਹ ਜਿੱਥੇ ਜਾ ਕੇ ਬਹਿ ਕੇ ਇਲੈਕਸ਼ਨ ਕਰਾਉਂਦਾ ਹੁੰਦਾ ਸੀ, ਉਹਨਾਂ ਤੋਂ ਵੀ ਸਿੱਖਿਆ ਤੁਹਾਨੂੰ ਲੈਣੀ ਪਊ। ਕੋਈ ਧੱਕਾ ਨਹੀਂ ਉਹ ਕਰਦੇ ਹੁੰਦੇ। ਮੈਂ ਐਵੇਂ ਅੱਜ ਕਹਿ ਦਵਾਂ ਕਿ ਧੱਕਾ ਉਦੋਂ ਤੁਸੀਂ ਲੇਲੇਆਣੇ ਦੇ ਵਿੱਚ ਜ਼ਰੂਰ ਕਰਾਇਆ। ਸੋ ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਜਲੰਧਰ ਦੇ ਵਿੱਚ ਇਲੈਕਸ਼ਨ ਵੀ ਪਹਿਲਾਂ ਤੁਸੀਂ ਲੋਕਾਂ ਦੇ ਘਰਾਂ ਦੇ ਵਿੱਚ ਝਾਤੀ ਮਾਰਨ ਤੋਂ ਪਹਿਲਾਂ ਆਪਦੇ ਘਰ ਝਾਤੀ ਮਾਰੋਗੇ, ਆਪਣੇ ਘਰ ਦੇ ਹਾਲਾਤ ਕੀ ਬਣ ਗਏ ਅੱਜ। ਅੱਜ ਕਿੱਧਰ ਨੂੰ ਚੱਲ ਗਿਆ ਸ਼੍ਰੋਮਣੀ ਅਕਾਲੀ ਦਲ ਹੈ? ਕਿੰਨੀਆਂ ਵੋਟਾਂ ਪਈਆਂ ਜਲੰਧਰ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ? 1200 ਦੇ 40 ਵੋਟਾਂ ਇਹ ਪਈਆਂ ਬੀਬੀ ਸਰਜੀਤ ਕੌਰ ਨੂੰ ਔਰ 734 ਪਈਆਂ ਬਸਪਾ ਨੂੰ। ਮੈਨੂੰ ਅਜੇ ਤੱਕ ਇਹ ਨਹੀਂ ਕਲੀਅਰ ਹੋਇਆ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੇ ਇਹਨਾਂ ਦੋਵਾਂ ਚੋਂ ਕਿਹਦੀ ਮਦਦ ਕੀਤੀ ਹੈ, ਇਹ ਵੀ ਨਹੀਂ ਕਲੀਅਰ ਹੋ ਰਿਹਾ। ਆਪਾਂ ਪਹਿਲਾਂ ਉਹ ਗੱਲ ਵੇਖੀਏ, ਆਪਾਂ ਕਹੇ ਲਾਈਨ 'ਚ ਵੀ ਹੋਈਏ ਨਾ, ਕਿਸੇ ਦੌੜ 'ਚ ਵੀ ਹੋਈਏ, 2, 4, 5 ਹਜ਼ਾਰ ਵੋਟ ਘੱਟ ਹੋਵੇ ਤਾਂ ਫਿਰ ਆਪਾਂ ਮੂੰਹੋਂ ਕਹਿਣ ਨੂੰ ਇਹ ਗੱਲ ਚੰਗੀ ਲੱਗਦੀ ਹੈ ਕਿ ਯਾਰ ਧੱਕੇ ਨਾਲ ਜਿੱਤ ਗਏ, ਫਿਰ ਤਾਂ ਆਪਾਂ ਲੱਗਦੇ ਚੰਗੇ। ਹੁਣ ਇੱਕ ਬੰਨੇ 55,000 ਵੋਟ ਪੈ ਗਈ ਇੱਕ ਬੰਦੇ ਨੂੰ, ਸਾਨੂੰ ਪੈ ਜਾਂਦੀਆਂ ਇੱਕ ਬੰਨੇ 1240, ਇੱਕ ਬੰਨੇ 734, ਤੇ ਕਾਹਦਾ ਧੱਕਾ ਹੋ ਗਿਆ ਜੀ? ਇਹ ਤਾਂ ਲੋਕਾਂ ਦਾ ਫਤਵਾ, ਵਨ ਸਾਈਡਡ ਲੋਕਾਂ ਨੇ ਫਤਵਾ ਦੇਤਾ। ਸੋ ਇਸ ਕਰਕੇ ਮੈਂ ਤੁਹਾਨੂੰ ਕਹਾਂਗਾ ਕਿ ਆਪਣਾ ਘਰ ਸੰਭਾਲੋ, ਇੱਧਰ ਉੱਧਰ ਨਾ ਗੱਲ ਕਰਿਆ ਕਰੋ। ਜਿੱਦਣ ਕੋਈ ਗੱਲ ਹੁੰਦੀ ਆ, ਜਿੱਦਣ ਤੁਹਾਨੂੰ ਸਿੱਟ ਬੁਲਾਉਂਦੀ, ਸੀਐਮ ਰਾਤ ਰੱਜਿਆ ਜੀ, ਸੀਐਮ ਰਾਤ ਰੱਜਿਆ। ਯਾਰ ਤੁਸੀਂ ਤਾਂ ਐਂ ਜਿਵੇਂ ਉਹਨੂੰ ਸੀਐਮ ਨੂੰ ਪੈਗ ਪਾ ਕੇ ਦੇ ਗਏ ਹੁੰਦੇ। ਜੇ ਸਾਡੇ ਵਰਗਿਆਂ ਤੇ ਕੋਈ ਗੱਲ ਕਰਦੇ ਆ, ਇਹ ਜੀ ਰਾਤ ਨੂੰ ਪੈਗ ਲਾਉਂਦੇ ਆ, ਆ ਫਲਾਣਾ। ਤੁਹਾਡੇ ਨਾਲ ਨਹੀਂ ਪੈਗਾਂ ਵਾਲੇ ਹੈਗੇ, ਤੁਹਾਡੇ ਨਾਲ ਵੀ ਤਾਂ ਪੈਗਾਂ ਵਾਲੀ ਫੌਜ ਤੁਰੀ ਫਿਰਦੀ ਆ। ਜੇ ਕਿਤੇ ਇਹ ਵੀ ਨੌਬਤ ਆਈ ਤਾਂ ਮੈਂ ਤੁਹਾਨੂੰ ਸਾਰਿਆਂ ਦੇ ਨਾਮ ਹੀ ਗਿਣ ਕੇ ਦੱਸ ਦੂੰਗਾ।
ਜ਼ਿਕਰ ਖਾਸ ਹੈ ਕਿ ਤਲਬੀਰ ਸਿੰਘ ਗਿੱਲ ਦੀ ਇਸ ਚੇਤਾਵਨੀ ਦਾ ਬਿਕਰਮ ਮਜੀਠੀਆ ਕੀ ਜਵਾਬ ਦੇਣਗੇ, ਇਹ ਵੀ ਵੇਖਣਯੋਗ ਹੋਵੇਗਾ। ਨੀਟ ਅਤੇ ਯੂਜੀਸੀ ਨੈਟ ਪ੍ਰੀਖਿਆ ਘੁਟਾਲੇ ਦਾ ਮਾਮਲਾ ਹਜੇ ਤੱਕ ਸ਼ਾਂਤ ਹੁੰਦਾ ਹੋਇਆ ਵਿਖਾਈ ਨਹੀਂ ਦੇ ਰਿਹਾ, ਜਿਸ ਦੇ ਚਲਦਿਆਂ ਅੱਜ ਬਜਟ ਸੈਸ਼ਨ ਦੇ ਪਹਿਲੇ ਦਿਨ ਵੀ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੇ ਇਹ ਮੁੱਦਾ ਲੋਕ ਸਭਾ ਦੇ ਵਿੱਚ ਜ਼ਰੂਰ ਚੁੱਕਿਆ ਹੈ ਤੇ ਉਹਨਾਂ ਨੇ ਪੇਪਰ ਲੀਕ ਹੋਣ ਨੂੰ ਲੈ ਕੇ ਸਿੱਖਿਆ ਮੰਤਰੀ ਤੋਂ ਕਈ ਤਰ੍ਹਾਂ ਦੇ ਸਵਾਲ ਵੀ ਪੁੱਛੇ ਨੇ।
ਬਜਟ ਸੈਸ਼ਨ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਦੇ ਵਿੱਚ ਬੋਲਦਿਆਂ ਹੋਇਆਂ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੇ ਸਿੱਖਿਆ ਮੰਤਰੀ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਕਿਹਾ ਕਿ ਸਿੱਖਿਆ ਮੰਤਰੀ ਜੋ ਭਾਰਤ ਦੀ ਜ਼ਮੀਨੀ ਹਕੀਕਤ ਤੋਂ ਬਹੁਤ ਦੂਰ ਨੇ, ਉਹ ਦਾਅਵਾ ਕਰਦੇ ਨੇ ਕਿ ਬੀਤੇ 7 ਸਾਲਾਂ ਦੇ ਵਿੱਚ ਕੋਈ ਪੇਪਰ ਲੀਕ ਨਹੀਂ ਹੋਇਆ, ਪਰ ਸੱਚਾਈ ਮੰਦਭਾਗੀ ਹੈ ਕਿ ਭਾਰਤੀ ਪ੍ਰੀਖਿਆ ਪ੍ਰਣਾਲੀ ਅਮੀਰਾਂ ਲਈ ਵਿਕ ਰਹੀ ਹੈ, ਜਿਸ ਕਾਰਨ ਲੱਖਾਂ ਵਿਦਿਆਰਥੀਆਂ ਨੂੰ ਨੁਕਸਾਨ ਝੱਲਣਾ ਪੈ ਰਿਹਾ ਹੈ। ਰਾਹੁਲ ਗਾਂਧੀ ਨੇ ਕਿਹਾ ਹੈ ਕਿ ਝੂਠ ਦੇ ਨਾਲ ਸਿਆਸੀ ਸਪਿਨ ਦਾ ਸਹਾਰਾ ਲੈਣ ਦੀ ਬਜਾਏ ਇਮਾਨਦਾਰੀ ਨਾਲ ਇਹ ਮਸਲੇ ਹੱਲ ਕਰਨੇ ਚਾਹੀਦੇ ਨੇ।
It's obvious to the whole country that there is a very serious problem in our examination system. This is not just a question of NEET, it is in all the major examinations. Now, the minister has blamed everybody except himself.
Sir, with full responsibility, I would like to submit in front of House through you, sir, there is no evidence of paper leak in last 7 years in any numbers.
Frankly, I don't even think he understands the fundamentals of what is going on here. The issue is that there are millions of students in this country who are extremely concerned at what is going on and who are convinced that the Indian examination system is a fraud. That is what is at stake here. Millions of people believe that if you are rich, if you're rich, if you're rich and if you have money, you can buy the Indian examination system. And by the way, and this is the same feeling that the people in the opposition have. And that is why we are asking some very simple questions to Honorable Minister. Number one, as this is a systemic issue, what exactly are you doing to fix this issue at a systemic level?
Yes.
That's the first question.
ਜ਼ਿਕਰਯੋਗ ਹੈ ਕਿ ਬੀਤੇ ਸੈਸ਼ਨ ਦੇ ਵਿੱਚ ਵੀ Congress ਦੇ ਵੱਲੋਂ ਨੀਟ ਪ੍ਰੀਖਿਆ ਘੁਟਾਲੇ ਦਾ ਮਾਮਲਾ ਚੁੱਕਿਆ ਗਿਆ ਸੀ, ਪਰ ਉਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਮਿਲਿਆ ਤੇ ਵੇਖਣਾ ਹੋਵੇਗਾ ਇਸ ਵਾਰ Congress ਪ੍ਰੀਖਿਆ ਦੇ ਵਿੱਚ ਹੋ ਰਹੇ ਘੁਟਾਲਿਆਂ ਨੂੰ ਲੈ ਕੇ ਕੀ ਹੱਲ ਕਰ ਪਾਉਂਦੀ ਹੈ। ਸਰਕਾਰੀ ਕਰਮਚਾਰੀਆਂ ਦੇ ਉੱਤੇ ਆਰਐਸਐਸ ਦੀਆਂ ਗਤੀਵਿਧੀਆਂ ਵਿੱਚ ਸ਼ਾਮਿਲ ਹੋਣ ਨੂੰ ਲੈ ਕੇ ਪਾਬੰਦੀ ਲਗਾਈ ਗਈ ਸੀ ਤੇ ਇਹ ਪਾਬੰਦੀ ਹੁਣ ਗ੍ਰਹਿ ਮੰਤਰਾਲੇ ਨੇ ਹਟਾ ਦਿੱਤੀ ਹੈ, ਜਿਸ ਉੱਤੇ ਸੰਦੀਪ ਪਾਠਕ ਨੇ ਟਿੱਪਣੀ ਕੀਤੀ ਹੈ। ਸੰਦੀਪ ਪਾਠਕ ਦਾ ਕਹਿਣਾ ਹੈ ਕਿ ਦੇਸ਼ ਦੀ ਸਰਕਾਰ ਹੁਣ ਕੇਵਲ ਇੱਕ ਕੰਮ ਕਰ ਰਹੀ ਹੈ, ਉਹ ਹੈ ਅਜਿਹੀਆਂ ਸੰਸਥਾਵਾਂ ਨੂੰ ਖਤਮ ਕਰਨਾ। ਪਰ ਸੰਦੀਪ ਪਾਠਕ ਨੇ ਕਿਹਾ ਹੈ ਕਿ ਬੇਰੁਜ਼ਗਾਰੀ ਤੇ ਮਹਿੰਗਾਈ ਵਾਸਤੇ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਉਹਨਾਂ ਦੀ ਸਰਕਾਰ ਹੀ ਜ਼ਿੰਮੇਵਾਰ ਹੈ। ਆਰਐਸਐਸ ਦੀਆਂ ਗਤੀਵਿਧੀਆਂ 'ਚ ਸਰਕਾਰੀ ਕਰਮਚਾਰੀਆਂ ਦੇ ਸ਼ਾਮਿਲ ਹੋਣ ਤੇ ਲੱਗੀ ਪਾਬੰਦੀ ਹਟਾ ਦਿੱਤੀ ਗਈ ਹੈ। ਇਸ ਸੰਬੰਧੀ ਗ੍ਰਹਿ ਮੰਤਰਾਲੇ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ। ਆਰਐਸਐਸ ਨੇ ਇਸ ਫੈਸਲੇ ਦਾ ਸਵਾਗਤ ਕੀਤਾ ਹੈ ਤੇ ਉਧਰ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਦੀਪ ਪਾਠਕ ਨੇ ਵੀ ਇਸ ਫੈਸਲੇ ਦੇ ਉੱਤੇ ਟਿੱਪਣੀ ਕੀਤੀ ਹੈ। ਨਾਲ ਹੀ ਉਹਨਾਂ ਨੇ ਮਹਿੰਗਾਈ ਅਤੇ ਬੇਰੁਜ਼ਗਾਰੀ ਨੂੰ ਇੱਕ ਗੰਭੀਰ ਸਮੱਸਿਆ ਦੱਸਿਆ ਹੈ। ਉਹਨਾਂ ਕਿਹਾ ਹੈ ਕਿ ਵਿਰੋਧੀ ਨੇਤਾਵਾਂ ਤੇ ਪਾਰਟੀਆਂ ਨੂੰ ਖਤਮ ਕੀਤਾ ਜਾ ਰਿਹਾ ਹੈ, ਦੇਸ਼ ਦੀਆਂ ਸੰਸਥਾਵਾਂ ਤਬਾਹ ਹੋ ਰਹੀਆਂ ਨੇ।
देखिए, वो तो मैं इन पे छोड़ता हूं। मेरे सामने बेरोजगारी की सबसे बड़ी समस्या है, देश में महंगाई बढ़ रही है चारों तरफ, किसानों की समस्या है, विपक्षी दलों को खत्म, जो इतना कुछ कर सकते हैं उनके लिए ये संघ में उनको अलाउ करना उनके लिए बड़ी छोटी बात है। आप सोचो, देश त्राही त्राही हुआ पड़ा है। आप देश का आप टोटल जो ग्रोथ था, कोई भी देश विकास तब करता है जब उसकी संस्थाएं विकसित होती है। एक एक करके प्रधानमंत्री जी सारी संस्थाओं को खत्म कर रहे हैं। संस्थाओं को आप प्रधानमंत्री जी खत्म कर दोगे तो देश आगे बढ़ेगा कैसे? मेरा ये मानना है कि ये सारी गंदी राजनीति छोड़कर आपको सीरियसली बैठना चाहिए और एक बार फिर आप प्रधानमंत्री बने तो इस मौके का सदुपयोग करिए और काम पे फोकस करिए, काम करिए। अभी सदन में डिस्कशन होगा, उसमें थ्रेड बेयर ये जो भी इनके डेटा है उस पर डिस्कस करेंगे। मोटा मोटी एक ही चीज मैं कह सकता हूं, अगर इस देश में इतने बड़े संख्या में आपके किसान हैं और किसान अगर आगे नहीं बढ़ रहे हैं, इतनी बड़ी संख्या में नौजवान है और नौजवानों को अगर रोजगार नहीं मिल रहा है तो देश आगे नहीं बढ़ सकता है। इस तरीके से आप बिजनेसमैन को हॉन्ट करेंगे, ईडी और सीबीआई को, कि भाई अगर आप मेरे को चंदा दे देते हो, चंदा देते हो तो बहुत अच्छा है, अगर मेरे को चंदा नहीं देते हो तो तुमको जेल में डाल दूंगा। इस तरीके से आप करोगे तो देश कैसे बढ़ेगा? आप डेटा आप चाहे कुछ भी ले आओ, 8%, 2%, 3%, how does it matter? It hardly matters. देश का जो पूरा मूड है वो काफी काफी नेगेटिव है। जितने स्टेक होल्डर, जब तक देश तब तक नहीं बढ़ेगा जब सारे स्टेक होल्डर इस पे सुरक्षित और पॉजिटिव नहीं रहेंगे। आप विपक्षी दलों को खत्म करने के लिए जा रहे हो, आपका उद्देश्य होना चाहिए कि बेरोजगारी को खत्म करो, भूखमरी को खत्म करो। आप कहते हो मैं इस पार्टी को खत्म करूंगा, उस आदमी को खत्म करूंगा। इतनी छोटी और तुच्छ मानसिकता के साथ आप इतना विशाल देश कैसे चलाओगे?
ਜ਼ਿਕਰ ਖਾਸ ਹੈ ਕਿ ਸੰਦੀਪ ਪਾਠਕ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਉਹਨਾਂ ਦੀ ਸਰਕਾਰ ਨੂੰ ਗੰਦੀ ਰਾਜਨੀਤੀ ਛੱਡ ਕੇ ਦੇਸ਼ ਨੂੰ ਅੱਗੇ ਲਿਜਾਣ ਲਈ ਕੰਮ ਕਰਨ ਵੱਲ ਧਿਆਨ ਦੇਣ ਦੀ ਨਸੀਹਤ ਦਿੱਤੀ ਹੈ। ਵੇਖਣਾ ਹੋਵੇਗਾ ਕਿ ਸੰਦੀਪ ਪਾਠਕ ਵੱਲੋਂ ਦਿੱਤੀ ਗਈ ਇਸ ਨਸੀਹਤ ਉੱਤੇ ਭਾਜਪਾ ਦਾ ਕੀ ਪ੍ਰਤੀਕਰਮ ਸਾਹਮਣੇ ਆਉਂਦਾ ਹੈ। ਅੱਜ ਦੇ ਪੰਜਾਬ News Bulletin ਵਿੱਚ ਬਸ ਇੰਨਾ ਹੀ। ਕੱਲ ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।